ਅਮਰੀਕਾ ਦੇ ਵਿੱਚ ਗੈਂਗਸਟਰ ਹਰਸ਼ ਉਰਫ ਚਿੰਟੂ ਜਾਣਾ ਚਾਹੁੰਦਾ ਸੀ ਤੇ ਕ੍ਰਿਮੀਨਲਸ ਦਾ ਹੁਣ ਇਹ ਡੰਕੀ ਰੂਟ ਬਣਦਾ ਜਾ ਰਿਹਾ ਹੈ ਕਿ ਕਿਵੇਂ ਆਸਾਨੀ ਦੇ ਨਾਲ ਵਾਰਦਾਤਾਂ ਕਰਕੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਕਿਵੇਂ ਕ੍ਰਿਮੀਨਲਸ ਜਿਹੜੇ ਨੇ, ਅਪਰਾਧੀ ਨੇ, ਗੈਂਗਸਟਰ ਨੇ, ਅਮਰੀਕਾ ਪਹੁੰਚ ਜਾਂਦੇ ਨੇ। ਤੇ ਖੁਲਾਸਾ ਹੋਇਆ ਏ ਕਿਉਂਕਿ ਹਰਸ਼ ਉਰਫ ਚਿੰਟੂ, ਜਿਸ ਨੂੰ ਦੁਬਈ ਤੋਂ ਡਿਪੋਰਟ ਕਰਕੇ ਭਾਰਤ ਲਿਆਂਦਾ ਗਿਆ, ਉਸ ਮਾਮਲੇ ਦੇ ਵਿੱਚ ਅਮਰੀਕਾ ਜਾਣਾ ਚਾਹੁੰਦਾ ਸੀ ਗੈਂਗਸਟਰ ਹਰਸ਼ ਉਰਫ ਚਿੰਟੂ, ਜਿਸ ਨੂੰ ਦੁਬਈ ਤੋਂ ਡਿਪੋਰਟ ਕਰਕੇ ਲਿਆਂਦਾ ਗਿਆ ਤੇ ਉਸ ਦੀ ਪੁੱਛਗਿੱਛ ਦੇ ਵਿੱਚ ਇਹ ਬਹੁਤ ਵੱਡਾ ਖੁਲਾਸਾ ਹੋਇਆ ਹੈ ਕਿ ਡੰਕੀ ਰੂਟ ਤੋਂ US 'ਚ ਗੈਂਗਸਟਰ ਦਾਖਲ ਹੋ ਜਾਂਦੇ ਨੇ ਤੇ ਹਰਸ਼ ਵੀ ਉਹਨਾਂ ਦੇ ਵਿੱਚੋਂ ਇੱਕ ਸੀ ਜੋ US ਦੇ ਵਿੱਚ ਦਾਖਲ ਹੋਣਾ ਚਾਹੁੰਦਾ ਸੀ। ਤੇ ਹਰਸ਼ ਨੇ ਪੰਜਾਬ ਤੋਂ ਇੱਕ ਫਰਜ਼ੀ ਪਾਸਪੋਰਟ ਬਣਾਇਆ। ਦਿੱਲੀ ਦੇ ਨਜ਼ਫਗੜ੍ਹ ਡਬਲ ਮਰਡਰ ਦੇ ਵਿੱਚ ਅੰਜਾਮ ਦੇ ਕੇ ਉਹ ਵਿਦੇਸ਼ ਭੱਜ ਗਿਆ। News18 ਕੋਲ ਫਰਜ਼ੀ ਪਾਸਪੋਰਟ ਦੀ ਐਕਸਕਲੂਸਿਵ ਕਾਪੀ ਵੀ ਮੌਜੂਦ ਹੈ। 26 ਮਾਰਚ ਨੂੰ ਜਲੰਧਰ ਤੋਂ ਉਸਨੇ ਪਾਸਪੋਰਟ ਬਣਵਾਇਆ ਅਤੇ ਫਰਜ਼ੀ ਪਾਸਪੋਰਟ 'ਚ ਹਰਸ਼ ਦਾ ਨਾਮ ਪ੍ਰਦੀਪ ਕੁਮਾਰ ਲਿਖਿਆ ਗਿਆ। ਭਾਰਤ ਤੋਂ ਸ਼ਾਰਜਾ ਫਰਾਰ ਹੋਇਆ ਹਰਸ਼ ਚਿੰਟੂ, ਜਿਸ ਤੋਂ ਬਾਅਦ ਦੁਬਈ ਤੋਂ ਡਿਪੋਰਟ ਕਰਕੇ ਉਸ ਨੂੰ ਭਾਰਤ ਲਿਆਂਦਾ ਗਿਆ ਤੇ ਗੈਂਗਸਟਰ ਹਰਸ਼ ਚਿੰਟੂ ਨਜਫਗੜ੍ਹ, ਜੋ ਨਜਫਗੜ੍ਹ ਹੈ, ਡਬਲ ਮਰਡਰ ਕੇਸ ਦਾ ਮਾਸਟਰਮਾਈਂਡ ਹੈ ਹਰਸ਼। lawrence bishnoi ਗੈਂਗ ਦਾ ਵੱਡਾ ਗੈਂਗਸਟਰ ਹੈ ਹਰਸ਼ ਉਰਫ ਚਿੰਟੂ। ਦਿੱਲੀ ਦੇ ਪਿੰਡ ਅਲੀਪੁਰ ਦਾ ਰਹਿਣ ਵਾਲਾ ਹੈ ਤੇ ਉਸ ਤੋਂ ਪੁੱਛਗਿੱਛ ਦੌਰਾਨ ਇਹ ਵੱਡੇ ਖੁਲਾਸੇ ਹੋਏ ਨੇ ਕਿ ਕਿਵੇਂ ਇਹ ਗੈਂਗਸਟਰ ਫਰਜ਼ੀ ਪਾਸਪੋਰਟ ਦੇ ਜ਼ਰੀਏ ਅਮਰੀਕਾ ਪਹੁੰਚਦੇ ਨੇ, ਕਿਹੜਾ ਇਹ ਡੰਕੀ ਰੂਟ ਹੈ, ਪੂਰੀ ਖਬਰ ਤੁਹਾਨੂੰ ਦੱਸਾਂਗੇ। News18 ਦੇ ਕੋਲ ਐਕਸਕਲੂਸਿਵ ਜਾਣਕਾਰੀ ਹੈ। ਡੰਕੀ ਰੂਟ ਤੋਂ US ਪਹੁੰਚਿਆ ਜਾਂਦਾ ਹੈ, ਗੈਂਗਸਟਰ ਜਾਂਦੇ ਨੇ। ਹਰਸ਼ ਉਰਫ ਚਿੰਟੂ ਵੀ ਅਮਰੀਕਾ ਜਾਣਾ ਚਾਹੁੰਦਾ ਸੀ, ਫਰਾਰ ਹੋਣਾ ਚਾਹੁੰਦਾ ਸੀ। ਹਾਲਾਂਕਿ ਦੁਬਈ ਦੇ ਵਿੱਚ ਸੀ ਜਦੋਂ ਉਸਨੇ ਇਸ ਕਤਲਕਾਂਡ ਨੂੰ ਅੰਜਾਮ ਦਿੱਤਾ, ਦੁਬਈ ਫਰਾਰ ਹੋ ਗਿਆ ਅਤੇ ਉਸਨੇ ਇੱਕ ਫਰਜ਼ੀ ਪਾਸਪੋਰਟ ਬਣਵਾਇਆ ਜੋ ਜਲੰਧਰ ਤੋਂ ਬਣਾਇਆ ਗਿਆ। ਅਮਰੀਕਾ ਜਾਣਾ ਚਾਹੁੰਦਾ ਸੀ ਉਹ, ਪਰ ਦੁਬਈ ਤੋਂ ਉਸ ਨੂੰ ਡਿਪੋਰਟ ਕਰਕੇ ਵਾਪਸ ਲਿਆਂਦਾ ਗਿਆ ਤੇ ਹੁਣ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਡੰਕੀ ਰੂਟ ਤੋਂ US 'ਚ ਦਾਖਲ ਹੋਣਾ ਚਾਹੁੰਦਾ ਸੀ ਇਹ ਗੈਂਗਸਟਰ ਅਤੇ ਉਸਨੇ ਪੰਜਾਬ ਤੋਂ ਹੀ ਫਰਜ਼ੀ ਪਾਸਪੋਰਟ ਬਣਾਇਆ ਸੀ। ਦਿੱਲੀ ਦੇ ਨਜਫਗੜ੍ਹ ਡਬਲ ਮਰਡਰ ਨੂੰ ਅੰਜਾਮ ਦੇ ਕੇ ਇਹ ਵਿਦੇਸ਼ ਭੱਜਿਆ ਸੀ। News18 ਕੋਲ ਫਰਜ਼ੀ ਪਾਸਪੋਰਟ ਦੀ ਐਕਸਕਲੂਸਿਵ ਕਾਪੀ ਮੌਜੂਦ ਹੈ। 26 ਮਾਰਚ ਨੂੰ ਜਲੰਧਰ ਤੋਂ ਉਸਨੇ ਇਹ ਪਾਸਪੋਰਟ ਬਣਵਾਇਆ ਅਤੇ ਫਰਜ਼ੀ ਪਾਸਪੋਰਟ 'ਚ ਉਸ ਦਾ ਨਾਮ ਪ੍ਰਦੀਪ ਕੁਮਾਰ ਲਿਖਿਆ ਗਿਆ। ਇਹੀ ਨਹੀਂ, ਉਹ ਭਾਰਤ ਤੋਂ ਸ਼ਾਰਜਾ ਫਰਾਰ ਹੋਇਆ ਅਤੇ ਬਾਅਦ ਦੇ ਵਿੱਚ ਦੁਬਈ ਤੋਂ ਡਿਪੋਰਟ ਕਰਕੇ ਹੁਣ ਉਸ ਨੂੰ ਭਾਰਤ ਲਿਆਂਦਾ ਗਿਆ ਅਤੇ ਨਜਫਗੜ੍ਹ ਡਬਲ ਮਰਡਰ ਕੇਸ ਦਾ ਮਾਸਟਰਮਾਈਂਡ ਹੈ, lawrence bishnoi ਗੈਂਗ ਦਾ ਵੱਡਾ ਗੈਂਗਸਟਰ ਹੈ ਹਰਸ਼ ਉਰਫ ਚਿੰਟੂ। ਦਿੱਲੀ ਦੇ ਪਿੰਡ ਅਲੀਪੁਰ ਦਾ ਰਹਿਣ ਵਾਲਾ, ਬਹੁਤ ਸਾਰੇ ਮਾਮਲੇ ਉਸ ਤੇ ਦਰਜ ਨੇ, ਪੁਲਿਸ ਨੂੰ ਲੋੜੀਂਦਾ ਸੀ। ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਗੈਂਗਸਟਰ ਜਿਹੜੇ ਨੇ ਕਿਵੇਂ ਅਮਰੀਕਾ ਦੇ ਵਿੱਚ ਠਹਿਰ ਰਹੇ ਨੇ, ਕਿਵੇਂ ਉੱਥੇ ਪਹੁੰਚ ਰਹੇ ਨੇ ਡੰਕੀ ਲਾ ਕੇ, ਇਹ ਵੀ ਤੁਹਾਨੂੰ ਦੱਸਦੇ ਹਾਂ। ਗੋਲਡੀ ਬਰਾੜ, ਅਨਮੋਲ ਬਿਸ਼ਨੋਈ, ਰੋਹਿਤ ਗੋਦਾਰਾ, ਹਿਮਾਂਸ਼ੂ ਪਾਉ, ਮੌਂਟੀ ਮਾਨ ਤੇ ਪਵਨ ਬਿਸ਼ਨੋਈ, ਇਹ ਜਿਹੜੇ ਨੇ ਅਮਰੀਕਾ ਪਹੁੰਚੇ ਨੇ ਭਾਰਤ ਤੋਂ ਵੱਡੇ ਕ੍ਰਿਮੀਨਲਸ ਅਤੇ ਇਹਨਾਂ ਦਾ ਟਿਕਾਣਾ ਹੁਣ ਅਮਰੀਕਾ ਬਣਦਾ ਜਾ ਰਿਹਾ ਹੈ। lawrence bishnoi ਗੈਂਗ ਸਮੇਤ ਭਾਰਤ ਦੇ ਕਈ ਵਾਂਟਡ ਗੈਂਗਸਟਰ ਇਸ ਵੇਲੇ US 'ਚ ਨੇ। ਮੂਸੇਵਾਲਾ ਕਤਲकांड ਦਾ ਮੁੱਖ ਮੁਲਜ਼ਮ ਅਤੇ lawrence bishnoi ਗੈਂਗ ਦਾ ਕਰੀਬੀ ਗੋਲਡੀ ਬਰਾੜ ਵੀ ਅਮਰੀਕਾ 'ਚ ਲੁਕਿਆ ਹੋਇਆ ਹੈ। ਇਸ ਤੋਂ ਇਲਾਵਾ ਲਾਰੈਂਸ ਗੈਂਗ ਨਾਲ ਜੁੜੇ ਅਨਮੋਲ ਬਿਸ਼ਨੋਈ, ਰੋਹਿਤ ਗੋਦਾਰਾ, ਮੌਂਟੀ ਮਾਨ, ਪਵਨ ਬਿਸ਼ਨੋਈ ਤੱਕ US 'ਚ ਨੇ। ਇਹੀ ਨਹੀਂ, lawrence bishnoi ਗੈਂਗ ਦੇ ਐਂਟੀ ਗੈਂਗ ਦੇ ਗੈਂਗਸਟਰ ਹਿਮਾਂਸ਼ੂ ਭਾਊ ਸਮੇਤ ਹੋਰ ਵਾਂਟਡ ਅਪਰਾਧੀ ਇਸ ਸਮੇਂ ਅਮਰੀਕਾ ਦੇ ਵਿੱਚ ਲੁਕੇ ਬੈਠੇ ਨੇ ਅਤੇ ਇਹ ਸਾਰੇ ਗੈਂਗਸਟਰ ਡੰਕੀ ਰੂਟ ਜ਼ਰੀਏ ਹੀ ਅਮਰੀਕਾ 'ਚ ਦਾਖਲ ਹੋਏ ਨੇ। ਤਾਂ ਅਮਰੀਕਾ ਦੇ ਵਿੱਚ ਡੰਕੀ ਲਾ ਕੇ ਇਹ ਪਹੁੰਚ ਜਾਂਦੇ ਨੇ, ਭਾਰਤ ਦੇ ਵਿੱਚ ਵਾਰਦਾਤਾਂ ਕਰਦੇ ਨੇ। ਹੁਣ ਵੀ ਅਮਰੀਕਾ ਤੋਂ ਆਪਣਾ ਇਹ ਨੈਟਵਰਕ ਚਲਾ ਰਹੇ ਨੇ। ਭਾਰਤ 'ਚ ਵਾਰਦਾਤਾਂ ਕਰਕੇ ਹਰਸ਼ ਚਿੰਟੂ ਵੀ ਭੱਜਣਾ ਚਾਹੁੰਦਾ ਸੀ ਤੇ ਇਸੇ ਦੀ ਜਾਂਚ ਦੇ ਵਿੱਚ ਇਹ ਖੁਲਾਸੇ ਹੋ ਰਹੇ ਨੇ ਕਿ ਕਿਵੇਂ ਡੰਕੀ ਰੂਟ ਦੇ ਨਾਲ ਇਹ ਸਾਰੇ ਗੈਂਗਸਟਰ ਅਮਰੀਕਾ ਦੇ ਵਿੱਚ ਬੈਠੇ ਨੇ ਅਤੇ ਹੁਣ ਉੱਥੋਂ ਹੀ ਕਈ ਅਪਰਾਧਿਕ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਆਨੰਦ ਤਿਵਾੜੀ ਫੋਨ ਲਾਈਨ ਤੇ ਮੌਜੂਦ ਨੇ। ਆਨੰਦ, ਜਿਸ ਢੰਗ ਦੇ ਨਾਲ ਇਹ ਖੁਲਾਸੇ ਹੋ ਰਹੇ ਨੇ, ਹਰਸ਼ ਚਿੰਟੂ ਤੋਂ ਪੁੱਛਗਿੱਛ ਹੋਈ ਹੈ ਕਿ ਕਿਵੇਂ ਡੰਕੀ ਰੂਟ ਲਾ ਕੇ ਇਹ ਸਾਰੇ ਗੈਂਗਸਟਰ, ਇਹ ਸਾਰੇ ਅਪਰਾਧੀ ਅਮਰੀਕਾ ਪਹੁੰਚ ਜਾਂਦੇ ਨੇ, ਹੋਰ ਕੀ ਖੁਲਾਸੇ ਇਸ ਮਾਮਲੇ ਦੇ ਵਿੱਚ ਹੋ ਰਹੇ ਨੇ?
लगा रखा ना ये। देखिए, जो गैंगस्टर है harsh uraf chintu, जिसे डिपोर्ट किया गया है दुबई से, उससे लगातार दिल्ली पुलिस की क्राइम ब्रांच की टीमें पूछताछ कर रही है और उसने खुलासा किया है कि वो किस तरह से पंजाब से उसने एक फर्जी पासपोर्ट बनवाया और उसके जरिए वो डंकी रूट के जरिए जो है विदेश पहुंचा और उसका टारगेट था कि वो यूएसए में जाके शिफ्ट हो जाए, लेकिन उसके पहले एजेंसियों ने उसको पकड़ा और उसको भारत के हवाले कर दिया है। इसके अलावा पूछताछ में उसने ये भी खुलासा किया है कि किस तरह से जो हवाला के जरिए इन गैंगस्टरों को पैसा मिल रहा है और इनका पैसे का इस्तेमाल ये अपने गैंग को आगे बढ़ाने के लिए, हथियार खरीदने के लिए कर रहे हैं। इसके अलावा काफी बिजनेस जो है विदेशी धरती पे इन गैंगस्टरों ने खड़े कर दिए हैं, जिसमें ट्रांसपोर्ट का बिजनेस है, होटल कारोबार है, वो उसकी आड़ में ये लगातार विदेश में छुपे हुए हैं और वहां से गैंग्स को ऑपरेट कर रहे हैं। तो एक बड़ी
ਤਾਂ ਮੰਨਿਆ ਜਾਵੇ ਕਿ ਜੋ ਧਮਕੀ ਭਰੀ ਕਾਲਸ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਇਹ ਐਕਸਟੋਰਸ਼ਨ ਮਨੀ ਲੈਂਦੇ ਨੇ, ਹੋਰ ਤਰੀਕਿਆਂ ਦੇ ਨਾਲ ਅਪਰਾਧਿਕ ਵਾਰਦਾਤਾਂ ਕਰਦੇ ਨੇ, ਸੁਪਾਰੀ ਕਿਲਿੰਗ ਕਰਾਉਂਦੇ ਨੇ, ਤਾਂ ਉਸ ਤੋਂ ਬਾਅਦ ਇਹ ਬਹੁਤ ਸਾਰੇ ਗੈਂਗਸਟਰ ਜਿਹੜੇ ਨੇ ਹੁਣ ਅਮਰੀਕਾ ਦੇ ਵਿੱਚ ਲੁਕੇ ਨੇ, ਚਾਹੇ ਉਹ ਗੋਲਡੀ ਬਰਾੜ ਹੋਵੇ ਤੇ ਚਾਹੇ ਅਨਮੋਲ ਬਿਸ਼ਨੋਈ, ਰੋਹਿਤ ਗੋਦਾਰਾ, ਬਹੁਤ ਸਾਰੇ ਨਾਮ ਨੇ, ਪਵਨ ਬਿਸ਼ਨੋਈ। ਤਾਂ ਇੱਕ ਵਾਰ ਇਹ ਵੀ ਸਮਝਣਾ ਚਾਹਾਂਗੇ ਆਨੰਦ ਕਿ ਕਿਹੜਾ ਡੰਕੀ ਰੂਟ ਇਹ ਗੈਂਗਸਟਰ ਅਪਣਾਉਂਦੇ ਨੇ, ਫਰਜ਼ੀ ਪਾਸਪੋਰਟਾਂ ਦੇ ਜ਼ਰੀਏ ਹੀ ਵਿਦੇਸ਼ ਭੱਜਦੇ ਨੇ ਇਹ?
देखिए, ये डंकी रूट से तमाम गैंगस्टर जो हैं वो भारत से विदेश पहुंच रहे हैं और उसमें अधिकतर गैंगस्टर जो हैं वो यूरोप की कंट्री का सहारा लेते हैं छुपने के लिए, जिसमें अजरबैजान से पहले भी देखा गया है कि जो सचिन बिश्नोई थापन है उसको प्रत्यर्पण कर भारत लाया गया था और जो ये हर्ष उर्फ चिंटू है ये भी अजरबैजान में इसकी लोकेशन पाई गई थी एजेंसियों के मुताबिक। तो लगातार डंकी रूट के जरिए ये पैसा खर्च करते हैं। ये अब जो मिडिल मैन होते हैं वो इनके फर्जी पासपोर्ट बनवाते हैं अलग अलग नामों से, जैसे कि रोहित गोदारा, सचिन बिश्नोई थापन भी जब सिद्धू मूसेवाला हत्याकांड से पहले भारत से भागे थे तो उनके भी फर्जी पासपोर्ट दिल्ली से बने थे और उसके बाद उन्होंने पहले वो कई लंबे वक्त तक दुबई में रहे, उसके बाद वो अजरबैजान चले गए। तो अभी कई गैंगस्टर lawrence bishnoi और उसके दुश्मन गैंग के यूएस की धरती पे मौजूद है, जिसमें हिमांशु भाऊ है, साहिल है, अनमोल बिश्नोई है, रोहित गोदारा है, lawrence bishnoi है और राजस्थान के कई ऐसे गैंगस्टर हैं जो इस वक्त यूएसए में मौजूद है और वहां से अपने अपने गैंग को जो है वो ऑपरेट कर रहे हैं।
ਬਿਲਕੁਲ, ਵੱਡੇ ਵੱਡੇ ਕ੍ਰਿਮੀਨਲਸ ਜਿਹੜੇ ਨੇ ਉਹਨਾਂ ਦਾ ਟਿਕਾਣਾ ਬਣਦਾ ਜਾ ਰਿਹਾ ਹੈ ਅਮਰੀਕਾ। ਤਸਵੀਰ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਜਿਹੜੇ ਭਾਰਤ ਨੂੰ ਲੋੜੀਂਦੇ ਗੈਂਗਸਟਰ ਨੇ, ਵਾਂਟਡ ਗੈਂਗਸਟਰ ਨੇ, ਉਹ ਇਸ ਵੇਲੇ ਯੂਐਸ ਦੇ ਵਿੱਚ ਨੇ ਤੇ ਚਾਹੇ ਉਹ ਮੂਸੇਵਾਲਾ ਕਤਲਕਾਂਡ ਦਾ ਮੁੱਖ ਮੁਲਜ਼ਮ ਅਤੇ lawrence bishnoi ਦਾ ਕਰੀਬੀ ਗੋਲਡੀ ਬਰਾੜ ਹੋਵੇ ਤੇ ਚਾਹੇ ਉਹ ਅਨਮੋਲ ਬਿਸ਼ਨੋਈ ਹੋਵੇ, ਇਸ ਤੋਂ ਬਿਨਾਂ ਰੋਹਿਤ ਗੋਦਾਰਾ, ਮੌਂਟੀ ਮਾਨ, ਪਵਨ ਬਿਸ਼ਨੋਈ, ਇਹ ਸਾਰੇ ਯੂਐਸ 'ਚ ਬੈਠੇ ਨੇ। ਇਹੀ ਨਹੀਂ, ਲਾਰੈਂਸ ਦੇ ਨਾਲ ਸੰਬੰਧਿਤ ਗੈਂਗਸਟਰ ਵੀ ਯੂਐਸ ਦੇ ਵਿੱਚ ਨੇ ਤੇ ਉਸ ਦੇ ਐਂਟੀ ਗੈਂਗ ਦੇ ਮੈਂਬਰ ਵੀ ਯੂਐਸ ਦੇ ਵਿੱਚ ਨੇ। ਗੈਂਗਸਟਰ ਹਿਮਾਂਸ਼ੂ ਭਾਊ ਸਮੇਤ ਕਈ ਹੋਰ ਜਿਹੜੇ ਭਾਰਤ ਦੀ ਵਾਂਟਡ ਲਿਸਟ ਦੇ ਵਿੱਚ ਨੇ, ਉਹ ਇਸ ਵੇਲੇ ਅਮਰੀਕਾ ਦੇ ਵਿੱਚ ਲੁਕੇ ਬੈਠੇ ਨੇ ਤੇ ਇਹ ਸਾਰੇ ਗੈਂਗਸਟਰ ਡੰਕੀ ਰੂਟ ਜ਼ਰੀਏ ਭੱਜਦੇ ਨੇ। ਤਾਂ ਇਸ ਦੇ ਨਾਲ ਹੀ ਭਾਰਤ ਤੋਂ ਭੱਜਣ ਤੋਂ ਬਾਅਦ ਵੀ ਗੈਂਗਸਟਰ ਜਿਹੜਾ ਹਰਸ਼ ਚਿੰਟੂ ਹੈ ਉਸ ਦੀ ਦਹਿਸ਼ਤ ਕਾਇਮ ਸੀ। ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਉਹ ਵਿਦੇਸ਼ 'ਚ ਬੈਠ ਕੇ ਭਾਰਤ 'ਚ ਧਮਕੀ ਭਰੀਆਂ ਫੋਨ ਕਾਲਸ ਕਰਦਾ ਸੀ।
भाई भोले जो करता सही है, कोई दिक्कत ना, कती फोन मत ठाओ भाई, हम नुकसान बचा लेंगे और तुम बचाओ पचा लो जी, थारा बचाओ होता हो ने भाई उत बचाओ कर लियो अपना, और जो करते ही ना फोन आओगा थारे तो रह सही है, अपने देख लियो जो कर थारा बचाओ हुआ भाई। भाई भोले जो करता सही है, कोई दिक्कत ना, कती फोन मत ठाओ भाई, हम नुकसान बचा लेंगे और तुम बचाओ पचा लो जी, थारा बचाओ होता हो ने भाई उत बचाओ कर लियो अपना, और जो करते ही ना फोन आओगा थारे तो रह सही है, अपने देख लियो जो कर थारा बचाओ हुआ भाई। भाई भोले जो करता सही है, कोई दिक्कत ना, कती फोन मत ठाओ भाई, हम नुकसान बचा लेंगे और तुम बचाओ पचा लो जी, थारा बचाओ होता हो ने भाई उत बचाओ कर लियो अपना, और जो करते ही ना फोन आओगा थारे तो रह सही है, अपने देख लियो जो कर थारा बचाओ हुआ भाई। और जो करता भाई किसी तो सुनाता हो ना यार, रिकॉर्डिंग कती सुना दी है भाई, भेजनी हो जी तो भेज दिए। जो करता मैं चिंटू बोलूं, योगेश दहिया भाई का मैसेज था मामू का, और मैं बोलूं चिंटू मन्ने भेजिए या जिस तो सुनाता हो, और जो सुना लिए जित भी बचाओ करो अपना कर लियो।